ਇੰਨਾ ਕੁ ਮਗਨ ਹੋ ਗਿਆ ਭੋਲੇਨਾਥ ਦੀ ਭਗਤੀ ਦੇ ਵਿੱਚ, ਤੁਹਾਡੇ ਰਸ ਦੇ ਵਿੱਚ। ਸ਼ਿਵਰਾਤਰੀ ਤਾਂ ਹਰ ਜਗ੍ਹਾ ਬਣਾਈ ਜਾਂਦੀ, ਲੇਕਿਨ ਇੱਥੇ ਖਾਸ ਕੀ ਹੈ?
ਉਹ ਤਿੰਨ ਲੋਕ ਕਹਿੰਦੇ ਪੂਜਦੇ ਆ ਭੋਲੇ ਸ਼ੰਕਰ ਨੂੰ। ਤੇ ਸ਼ਮਸ਼ਾਨ, ਭੋਲੇ ਸ਼ੰਕਰ ਨੂੰ ਕੀ ਪ੍ਰਿਯ ਹੈ? ਸਭ ਤੋਂ ਜ਼ਿਆਦਾ ਕੀ ਪ੍ਰਿਯ ਹੈ?
ਸ਼ਮਸ਼ਾਨ ਘਾਟ।
ਸ਼ਮਸ਼ਾਨ। ਭੋਲੇ ਸ਼ੰਕਰ ਨੇ ਜਿਹੜੀ ਸੇਵਾ ਬਖਸ਼ੀ ਹੈ, ਉਹ ਵੀ ਬਿਨਾਂ ਸਵਾਰਥ ਹੈ। ਇੱਥੇ ਕੋਈ ਪੈਸਾ ਚਾਹੀਦਾ ਨਹੀਂ, ਕਿਸੇ ਨੂੰ ਲੋੜ ਹੈਗੀ ਲੈ ਸਕਦਾ ਹੈ। ਤੁਸੀਂ ਆ ਰਹੇ ਹੋ ਕਿ ਬਾਬਾ ਮੇਰੀ ਕੰਡੀਸ਼ਨ ਹੈਗੀ, ਮੈਂ ਤਾਂ ਸੇਵਾ ਕਰਾਂਗਾ। ਬਾਬਾ ਕਹਿੰਦਾ ਨਾ, ਕੰਡੀਸ਼ਨ ਤੋਂ ਬਿਨਾਂ, ਜੋ ਕੰਡੀਸ਼ਨ ਹੋਊਗੀ ਉਹ ਪਿਆਰ ਨਹੀਂ ਹੋਊਗਾ, ਉਹ ਕੰਮ ਨਹੀਂ ਹੋਊਗਾ। ਕਿ ਭੋਲੇ ਸ਼ੰਕਰ ਹੁਣ ਤੇ ਮੇਰੀ ਜ਼ਿੰਦਗੀ ਖਤਮ ਹੈ। ਭੋਲੇ ਸ਼ੰਕਰ ਕਹਿੰਦੇ ਆ ਜਾ, ਇਹ ਸ਼ਿਵਰਾਤਰੀ ਇੱਕ ਸੌ ਚੁਤਾਲੀ ਸਾਲ ਬਾਅਦ ਆਈ ਹੈ, ਦੁਬਾਰਾ ਮੌਕਾ ਨਹੀਂ ਮਿਲਣਾ।
ਇੱਕ ਖਾਸ ਸਵਾਲ ਸੀਗਾ ਮੇਰਾ, ਮੈਂ ਚਲੋ ਇੰਨਾ ਕੁ ਮਗਨ ਹੋ ਗਿਆ ਭੋਲੇਨਾਥ ਦੀ ਭਗਤੀ ਦੇ ਵਿੱਚ, ਤੁਹਾਡੇ ਰਸ ਦੇ ਵਿੱਚ। ਸ਼ਿਵਰਾਤਰੀ ਤਾਂ ਹਰ ਜਗ੍ਹਾ ਬਣਾਈ ਜਾਂਦੀ, ਲੇਕਿਨ ਇੱਥੇ ਖਾਸ ਕੀ ਹੈ?
ਦੇਖੋ, ਭੋਲੇ ਸ਼ੰਕਰ ਤੇ ਹਰ ਜਗ੍ਹਾ ਵਿਰਾਜਮਾਨ ਕਰਦਾ। ਦੇਖੋ, ਉਹ ਦੇਵੋ ਕੇ ਦੇਵ ਮਹਾਦੇਵ ਹੈ, ਉਹ ਤ੍ਰਿਦੇਵ ਕਹਿੰਦੇ ਆ, ਕਹਿੰਦੇ ਨਹੀਂ ਕਹਿੰਦੇ? ਉਹ ਤਿੰਨ ਲੋਕ ਕਹਿੰਦੇ ਪੂਜਦੇ ਆ ਭੋਲੇ ਸ਼ੰਕਰ ਨੂੰ। ਤੇ ਸ਼ਮਸ਼ਾਨ, ਭੋਲੇ ਸ਼ੰਕਰ ਨੂੰ ਕੀ ਪ੍ਰਿਯ ਹੈ? ਸਭ ਤੋਂ ਜ਼ਿਆਦਾ ਕੀ ਪ੍ਰਿਯ ਹੈ?
ਸ਼ਮਸ਼ਾਨ ਘਾਟ।
ਸ਼ਮਸ਼ਾਨ। ਤੇ ਇਹ ਦੇਖੋ, ਸ਼ਮਸ਼ਾਨ ਤੇ ਹਰ ਜਗ੍ਹਾ ਗਏ, ਇਸ ਸ਼ਮਸ਼ਾਨ ਦੀ ਕੁਝ ਖਾਸੀਅਤ ਹੈਗੀ ਹੈ। ਇੱਥੇ ਭੋਲੇ ਸ਼ੰਕਰ ਖੁਦ ਆਪ ਪਹਿਰਾ ਦਿੰਦੇ ਆ, ਸਮਝੇ? ਖੁਦ ਆਪ ਪਹਿਰਾ ਦਿੰਦੇ ਆ। ਤੁਸੀਂ ਮਹਿਸੂਸ ਕਰੋ, ਅੱਜ ਸ਼ਿਵਰਾਤਰੀ ਦੀ, ਸ਼ਿਵਰਾਤਰੀ ਕੱਲ੍ਹ ਨਾ, ਇੱਕ ਦਿਨ ਪਹਿਲੇ ਸੁਣੋ ਬਾਲਕ ਸਾਰਾ ਕੁਝ ਗੇੜਾ ਮਾਰ ਕੇ, ਸਾਰਾ ਕੁਝ ਦੇਖ ਕੇ। ਉਹ ਸਭ ਤੋਂ ਵੱਡੀ ਗੱਲ, ਅਸੀਂ ਬੈਠੇ ਆ, ਅਸੀਂ ਕੌਣ ਆ? ਇਹ ਸਾਰੇ ਕੌਣ ਹੈ? ਭੋਲੇ ਸ਼ੰਕਰ ਦੇ ਸਭ ਦਾਸ ਹੈ।
ਬਿਲਕੁਲ।
ਸਮਝੇ? ਜੇ ਨੰਦੀ ਬਣਾਇਆ, ਨੰਦੀ ਦੇ ਸਭ ਗਣ ਬਣਾਏ ਆ ਨਾਲ, ਕਿ ਬਾਬਾ ਕਹਿੰਦਾ ਚਲੋ ਨੰਦੀ ਤੇ ਚੱਲ ਤਰੂਗਾ ਤਰੂਗਾ, ਨਾਲ ਗਣ ਵੀ ਚੱਲ ਤਰ ਜੂਗੇ।
ਬਿਲਕੁਲ। ਬਿਲਕੁਲ।
ਕਹਿੰਦੇ ਆ ਆਟੇ ਦੇ ਘੁਣ ਵੀ ਪਿੱਛੇ ਰਹਿਣਾ ਨਾਲ, ਸਮਝੇ? ਤੇ ਭੋਲੇ ਸ਼ੰਕਰ ਕਹਿੰਦੇ ਹੁਣ ਦੇਖੋ, ਇਹ ਜਿਹੜਾ ਦਰਬਾਰ ਹੈਗਾ, ਇਹ ਦਰਬਾਰ 'ਚ ਭੋਲੇ ਸ਼ੰਕਰ ਹੀ ਸਾਰਾ ਕੁਝ ਆਪ ਕਰ ਰਹੇ ਹੈ। ਇਹ ਸੁਸਾਇਟੀ ਦਾ ਨਾਮ ਹੈ ਸ਼੍ਰੀ ਮਹਾਕਾਲ ਸ਼ਿੰਗਾਰ।
ਕਾਲ।
ਸ਼ਿੰਗਾਰ ਭੋਲੇ ਸ਼ੰਕਰ ਆਪਣਾ ਕਰਾਉਂਦੇ ਆ, ਸੇਵਾ ਤੇ ਸੇਵਾ ਹੋ ਰਹੀ ਹੈ। ਤੇ ਸੁਸਾਇਟੀ ਇੱਕ ਨਾਲ ਟੀਮ ਬਣਾਤੀ, ਠੀਕ ਹੈ? ਸੁਸਾਇਟੀ ਨਾਲ ਐਨਜੀਓ ਬਣਾਤੀ ਕਿ ਭੋਲੇ ਸ਼ੰਕਰ ਕਹਿੰਦੇ ਐਨਜੀਓ ਨਾਲ ਤੁਸੀਂ ਦੁਨੀਆ ਦਾ ਉਧਾਰ ਵੀ ਨਾਲ ਕਰੋ, ਕਿਸੇ ਨੂੰ ਲੋੜਮੰਦ ਹੈ, ਕੋਈ ਚੀਜ਼ ਚਾਹੀਦੀ ਹੈ, ਦਿਓ।
ਦੇਖੋ, ਨਾਲੇ ਇਹ ਸੁਸਾਇਟੀ ਹੈਗੀ ਹੈ ਬਿਨਾਂ ਸਵਾਰਥ ਵਾਲੀ, ਸਵਾਰਥ ਵਾਲੀ ਨਹੀਂ, ਕਿਉਂਕਿ ਦੁਨੀਆ 'ਚ ਕਹਿੰਦਾ ਸਵਾਰਥ, ਹਰ ਚੀਜ਼ ਸਵਾਰਥ ਹੁੰਦੀ ਹੈ। ਇਹ ਭੋਲੇ ਸ਼ੰਕਰ ਨੇ ਜਿਹੜੀ ਸੇਵਾ ਬਖਸ਼ੀ ਹੈ, ਉਹ ਵੀ ਬਿਨਾਂ ਸਵਾਰਥ ਹੈ। ਇੱਥੇ ਕੋਈ ਪੈਸਾ ਚਾਹੀਦਾ ਨਹੀਂ, ਕਿਸੇ ਨੂੰ ਲੋੜ ਹੈਗੀ ਲੈ ਸਕਦਾ ਹੈ, ਸਮਝੇ? ਕਿਉਂਕਿ ਇਹ ਮਦਦ ਲਈ ਹੈ, ਮਦਦ ਲੈਣ ਲਈ ਨਹੀਂ। ਕਿ ਪ੍ਰਮਾਤਮਾ ਕਹਿੰਦੇ ਹੱਥ ਦੇਣ ਲਈ ਰੱਖੇ ਹੈ, ਕਿਸੇ ਕੋਲ ਲੈਣ ਲਈ ਨਹੀਂ, ਕਿਉਂਕਿ ਹਰ ਕੰਮ ਹੁੰਦਾ ਅੱਜ ਦੇ ਟਾਈਮ 'ਚ ਸਵਾਰਥ ਨਾਲ, ਆਪਣੇ ਕੋਲ ਸਵਾਰਥ ਨਹੀਂ ਹੈ।
ਲੇਕਿਨ ਮੈਂ ਤੱਤੇ ਮੈਂ ਗੱਲ ਕੱਟਣ ਲੱਗਾ, ਇਹ ਮੇਰੇ ਨਾਲ ਵੀ ਹੋਇਆ, ਲੇਕਿਨ ਭੋਲੇ ਸ਼ੰਕਰ ਨੇ ਜਦੋਂ ਬਾਂਹ ਫੜੀ ਨਾ, ਮੈਂ ਭੋਲੇ ਦੀ ਰੰਗ 'ਚ ਰਾਜੀ ਹੋ ਗਿਆ ਵਾਂ।
ਦੇਖੋ, ਮਾਲਕ ਨੇ- ਮੇਰੀ ਗੱਲ ਸੁਣੋ, ਮਾਲਕ ਨੇ ਕਿ ਦੁਨੀਆ, ਸੁਣੋ ਮੇਰੀ ਗੱਲ, ਤੁਸੀਂ ਐ ਨਾ ਸੋਚੋ ਜੋ ਦਿਖਦਾ ਹੁੰਦਾ ਹੈ।
ਕਿਉਂਕਿ ਮੈਨੂੰ ਪਿੱਛੇ ਨਹੀਂ ਦੇਖਿਆ ਮੈਂ ਮੁੜ ਕੇ।
ਮਾਲਕ ਕਹਿਣ ਦਾ ਮਤਲਬ ਅੱਜ ਦੀ ਕਲਯੁਗੀ ਦੁਨੀਆ ਹੈ, ਕਿਉਂਕਿ ਸਵਾਰਥ ਭਰੀ ਹੈ, ਸਮਝੇ? ਮਗਰ ਤੁਸੀਂ ਪ੍ਰਮਾਤਮਾ ਨਾਲ ਪ੍ਰੇਮ ਕੀਤਾ, ਦੁਨੀਆ ਨਾਲ ਨਹੀਂ ਪ੍ਰੇਮ ਕੀਤਾ। ਕਹਿੰਦੇ ਪ੍ਰਮਾਤਮਾ ਦੇ ਪ੍ਰੇਮ 'ਚ, ਸਮਝੇ, ਨੋ ਕੰਡੀਸ਼ਨ, ਕੰਡੀਸ਼ਨ ਕੋਈ ਨਹੀਂ ਹੁੰਦੀ। ਉਹ ਬਾਬਾ, ਤੁਸੀਂ ਆ ਰਹੇ ਹੋ ਕਿ ਬਾਬਾ ਮੇਰੀ ਕੰਡੀਸ਼ਨ ਹੈਗੀ, ਮੈਂ ਤਾਂ ਸੇਵਾ ਕਰਾਂਗਾ। ਬਾਬਾ ਕਹਿੰਦਾ ਨਾ, ਕੰਡੀਸ਼ਨ ਤੋਂ ਬਿਨਾ। ਜੋ ਕੰਡੀਸ਼ਨ ਹੋਊਗੀ ਉਹ ਪਿਆਰ ਨਹੀਂ ਹੋਊਗਾ, ਉਹ ਕੰਮ ਨਹੀਂ ਹੋਊਗਾ। ਮੰਨ ਲਓ ਸੋਮਵਾਰ ਨੂੰ ਮੇਰੇ ਬਾਬੇ ਨੇ ਡਿਊਟੀ ਲਾਈ ਹੈ, ਠੀਕ ਹੈ, ਸੁਸਾਇਟੀ 'ਚ ਸਮਝ ਲਓ ਸੁਸਾਇਟੀ ਤੋਂ ਕੱਢ ਕੇ ਅੱਡ ਨੰਦੀ ਬਣਾਤਾ, ਠੀਕ ਹੈ, ਡਿਊਟੀ ਲਾਈ ਹੈ, ਸਾਰੀ ਸੰਗਤ ਦਾ ਭਲਾ ਕਰਨਾ ਹੈ। ਠੀਕ ਹੈ ਜੀ, ਜੋ ਮਾਲਿਕ ਹੈ ਤੁਹਾਡਾ ਹੁਕਮ ਕਰਨਾ ਤੁਸੀਂ, ਮੈਂ ਤਾਂ ਕੁਝ ਨਹੀਂ ਕਰਨਾ, ਕਿਉਂਕਿ ਨਾ ਮੈਂ ਕਰ ਸਕਾਂ ਨਾ ਮੈਂ ਕਰਾਂ। ਭੋਲੇ ਸ਼ੰਕਰ ਕਰੇ ਤੇ ਹੋ ਜਾਵੇ, ਸਮਝੇ? ਉਹ ਕੋਈ ਕਹਿੰਦਾ ਜੀ ਮੇਰਾ ਮੇਰਾ ਜਹਾਜ਼ ਉੱਡ ਗਿਆ, ਭੋਲੇ ਸ਼ੰਕਰ ਉਡਾਤਾ। ਕੋਈ ਕਹਿੰਦਾ ਜੀ ਮੇਰਾ ਇੱਧਰ ਇਹ ਕਹਿੰਦਾ ਸੀ ਇਹ ਬਿਮਾਰੀ ਠੀਕ ਹੋ ਗਈ, ਡਾਕਟਰ ਨਹੀਂ ਕਹਿੰਦੇ ਹੋਣੀ ਨਹੀਂ, ਭੋਲੇ ਸ਼ੰਕਰ ਕਹਿੰਦੇ ਉਹ ਕਰਤਾ ਉਹਨੇ।
ਲੇਕਿਨ ਮੈਂ ਤੁਹਾਡੇ ਨਾਲ ਇੱਕ ਗੱਲ ਕਰਦਾ ਕਿ ਸਵੇਰੇ ਇੱਕ ਖਬਰ ਨੂੰ ਕੀਤਾ ਸੀਗਾ, ਦੇਖ ਲਓ ਭੋਲੇ ਸ਼ੰਕਰ ਨੇ ਏਦਾਂ ਹੀ ਲੀਲਾ ਰਚਾਈ, ਘੰਟਾ ਇੱਕ ਘੰਟਾ ਲੱਗਾ ਖਬਰ ਕਰਨ ਨੂੰ, ਖਬਰ 'ਚ ਆਵਾਜ਼ ਹੀ ਨਹੀਂ ਆਈ।
ਯਾਰ ਦੇਖੋ, ਐਕਚੁਅਲੀ ਗੱਲ ਕੀ ਸੀ।
ਇਹ ਹਾਜ਼ਰੀ ਲਵਾਣੀ ਸੀਗੀ।